ਹੈਗਾ ਸਾਰਾ ਮਾਮਲਾ ਜਿਹੜਾ ਹੈ?
ਸਰ, ਬੇਸਿਕਲੀ ਗੁਰੂ ਰੰਧਾਵਾ ਦਾ ਇੱਕ Song ਆਇਆ ਸੀਗਾ ਹੁਣੇ, ਸਿਰਾ ਟਾਈਟਲ ਹੈਗਾ ਜੀ Song ਦਾ, ਤੇ ਅੱਜ ਦੀ ਘੜੀ ਉਹਦੇ 5.5 ਕਰੋੜ ਵਿਊਜ਼ ਹੋ ਚੁੱਕੇ ਨੇ ਜੀ Song ਦੇ। ਤੇ ਉਹਦੇ ਵਿੱਚ ਲਿਰਿਕਸ ਇਹਨਾਂ ਨੇ ਯੂਜ਼ ਕੀਤੇ ਨੇ ਵੀ ਅਸੀਂ ਜੱਟਾਂ ਦੇ ਕਾਕੇ ਆ, ਸਾਨੂੰ ਗੁੜ੍ਹਤੀ 'ਚ ਅਫੀਮ ਮਿਲਦੀ ਹੈ। So we taken the cognizance. ਅਸੀਂ ਗੁਰੂ ਰੰਧਾਵਾ ਨੂੰ ਲੀਗਲ ਨੋਟਿਸ ਭੇਜਿਆ ਸੀ। ਲੀਗਲ ਨੋਟਿਸ ਦੇ ਵਿੱਚ ਅਸੀਂ ਇਹਨਾਂ ਨੂੰ ਲਿਖਿਆ ਸੀ ਵੀ ਜਿਹੜਾ ਇੱਕ ਗੁੜ੍ਹਤੀ ਹੁੰਦਾ ਹੈ, ਬੜਾ ਰਿਲੀਜੀਅਸ ਇੱਕ ਚੀਜ਼ ਹੈਗੀ ਹੈ। ਗੁਰੂ ਗ੍ਰੰਥ ਸਾਹਿਬ 'ਚ, ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ ਹੋਇਆ ਜੀ, "ਗੁਰ ਕੀ ਗੁੜ੍ਹਤੀ ਪਾਈਏ ਸੱਚਾ ਨਾਮ ਆਧਾਰ", ਜਿਹਦਾ ਮਤਲਬ ਹੈ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਦੀ ਗੁੜ੍ਹਤੀ ਦੇ ਨਾਲ ਇੱਕ ਬੰਦੇ ਨੂੰ ਜੀਣ ਦਾ ਮਕਸਦ ਮਿਲ ਜਾਂਦਾ ਹੈ ਜੀ। ਅਸੀਂ ਗੁਰੂ ਰੰਧਾਵਾ ਨੂੰ ਲੀਗਲ ਨੋਟਿਸ 'ਚ ਇਹ ਲਿਖਿਆ ਸੀ ਵੀ ਇੱਕ ਸਿੱਖ ਦੇ ਲਾਈਫ 'ਚ ਦੋ ਚੀਜ਼ਾਂ ਬੜੀਆਂ ਰਿਲੀਜੀਅਸ ਹੁੰਦੀਆਂ ਨੇ। ਇੱਕ ਤਾਂ ਗੁੜ੍ਹਤੀ, ਆਪਾਂ ਆਮ ਤੌਰ ਤੇ ਲੈ ਕੇ ਆਉਂਦੇ ਹਾਂ ਆਪਣੇ ਪਰਿਵਾਰ ਦਾ ਜਿਹੜਾ ਸਭ ਤੋਂ ਪਵਿੱਤਰ ਬੰਦਾ ਹੁੰਦਾ ਹੈ, ਵੀ ਇੱਕ ਬੱਚੇ ਨੂੰ ਗੁੜ੍ਹਤੀ ਉਹ ਦਊਗਾ ਤੇ ਬੱਚਾ ਬੜਾ ਹੋ ਕੇ ਉਹ ਵਿਅਕਤੀ ਵਰਗਾ ਬਣੂਗਾ। ਤੇ ਦੂਜਾ ਹੁੰਦਾ ਪਵਿੱਤਰ ਜਦ ਅੰਮ੍ਰਿਤ ਛਕਦਾ ਇੱਕ, ਉਹ ਆਪਣੇ ਕੌਨਸ਼ੀਅਸਲੀ ਕਰਦਾ ਹੈ। ਜਦ ਇੱਕ ਬੱਚਾ ਬੜਾ ਹੁੰਦਾ ਤੇ ਉਹ ਅੰਮ੍ਰਿਤ ਛਕਦਾ, ਆਪਣੇ ਕੌਨਸ਼ੀਅਸ ਨਾਲ ਕਰਦਾ। ਬਟ ਜਦ ਬੱਚਾ ਛੋਟਾ ਹੁੰਦਾ, ਸਬਕੌਨਸ਼ੀਅਸਲੀ ਉਹਦੀ ਫੈਮਿਲੀ ਉਹਦੇ ਲਈ ਗੁੜ੍ਹਤੀ ਜਦ ਦਿੰਦੀ ਹੈ ਤੇ ਸਭ ਤੋਂ ਪਾਇਸ ਬੰਦੇ ਦੀ ਗੁੜ੍ਹਤੀ ਅਸੀਂ ਦਵਾਉਂਦੇ ਹਾਂ। So we sent this legal notice to Guru Randhawa ਨੂੰ ਅਸੀਂ ਇਹ ਲੀਗਲ ਨੋਟਿਸ ਭੇਜਿਆ ਸੀ ਵੀ ਜਿਹੜਾ ਤੁਸੀਂ ਗੁੜ੍ਹਤੀ ਦੇ ਵਿੱਚ ਕਹਿੰਦੇ ਹੋ ਵੀ ਜੱਟਾਂ ਨੂੰ ਅਫੀਮਾਂ ਮਿਲੀਆਂ ਹੋਈਆਂ ਨੇ, ਬੜਾ ਡੈਰੋਗੇਟਰੀ ਹੈ, ਪਲੀਜ਼ ਇਹਨੂੰ ਹਟਾਓ। ਉਹਨਾਂ ਨੇ ਸਾਨੂੰ ਕਮਿਊਨੀਕੇਸ਼ਨ ਆਇਆ ਜੀ ਉਹਨਾਂ ਵੱਲੋਂ, they sent us a reply. ਉਹਨਾਂ ਨੇ ਭੇਜਿਆ ਵੀ ਅਸੀਂ ਜਿਹੜੇ ਗਾਣੇ ਆ Spotify, Amazon, Jio Saavn, ਜਿੱਥੇ ਵੀ ਹੋਰ ਜਗ੍ਹਾ ਮਿਊਜ਼ਿਕ ਹੈਗਾ, ਵੀ ਅਸੀਂ ਉੱਥੇ ਚੇਂਜ ਕਰ ਦਿੰਦੇ ਹਾਂ, ਅਸੀਂ ਉੱਥੇ ਪਾ ਦਿੰਦੇ ਹਾਂ ਵੀ ਸਾਨੂੰ ਗੁੜ੍ਹਤੀ 'ਚ ਮਿਲੀ ਹੈ ਜ਼ਮੀਨ ਇੰਸਟੈਡ ਆਫ ਅਫੀਮ। ਬਟ YouTube ਤੋਂ ਅਸੀਂ ਨਹੀਂ ਕਰ ਸਕਦੇ। ਇਹ ਉਹਨਾਂ ਦੇ ਰੀਜ਼ਨਸ ਨੇ ਉਹ ਕਿਉਂ ਨਹੀਂ ਕਰ ਰਹੇ। So we sent them a notice ਵੀ ਇਹਨੂੰ ਹਟਾਓ, ਜਲਦੀ ਤੋਂ ਜਲਦੀ ਹਟਾਓ, ਵੀ ਇਹ ਬੜਾ ਡੈਰੋਗੇਟਰੀ ਹੈ। ਜਿਸ ਦਿਨ ਤੋਂ ਅਸੀਂ ਨੋਟਿਸ ਭੇਜਿਆ, ਉਸ ਦਿਨ 4.5 ਕਰੋੜ ਵਿਊ ਸੀਗੇ। ਹਾਲ ਦੀ ਘੜੀ ਬਾਈ ਲਾਸਟ ਈਵਨਿੰਗ ਉਹ ਗਾਣੇ ਦੇ 5.5 ਕਰੋੜ ਵਿਊਜ਼ ਆ ਚੁੱਕੇ ਨੇ। ਸੋ 1.5 ਕਰੋੜ ਦਾ ਇਜ਼ਾਫਾ ਵਿਊਜ਼ ਦਾ 15 ਦਿਨ ਦੇ ਵਿੱਚ ਹੋ ਗਿਆ। So we'd gone to the court. ਅਸੀਂ ਆਨਰੇਬਲ ਕੋਰਟ 'ਚ ਅੱਜ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਹੈ ਤੇ ਗੁਰੂ ਰੰਧਾਵਾ ਨੂੰ 2 ਸੈਪਟੈਂਬਰ ਲਈ ਸਮਨ ਕਰ ਲਿਆ ਗਿਆ ਜੀ। ਅਲੋਂਗ ਵਿਦ YouTube ਨੂੰ ਸਮਨ ਕੀਤਾ ਜੀ, Amazon Music, Apple Music, ਜਿੰਨੇ ਵੀ ਮਿਊਜ਼ਿਕ ਪਲੇਟਫਾਰਮਸ ਨੇ ਸਾਰਿਆਂ ਨੂੰ ਸਮਨ ਕੀਤਾ 2 ਸੈਪਟੈਂਬਰ ਚ ਵੀ ਆ ਕੇ ਦੱਸੋ ਤੁਹਾਡੇ ਅਗੇਂਸਟ ਪਰਚਾ ਕਿਉਂ ਨਾ ਦਿੱਤਾ ਜਾਵੇ।
ਇਹ ਸੰਮਨ ਜਿਹੜੇ ਕੀਤੇ ਗਏ, ਕਿਹੜੀ ਅਦਾਲਤ ਵੱਲੋਂ ਕੀਤੇ ਗਏ?
ਸਰ, ਇਹ ਮਾਨਯੋਗ ਅਦਾਲਤ ਸਮਰਾਲਾ ਡਿਸਟ੍ਰਿਕਟ, ਸਮਰਾਲਾ ਟ੍ਰਾਇਲ ਕੋਰਟ ਹੈਗੇ ਜੀ, ਜੁਡੀਸ਼ੀਅਲ ਮੈਜਿਸਟ੍ਰੇਟ, ਉਹਨਾਂ ਸੀਜੀਐਮ ਸਾਹਿਬ ਵੱਲੋਂ ਸਮਨ ਕੀਤੇ ਗਏ ਨੇ ਜੀ। 2 ਸੈਪਟੈਂਬਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਓ ਤੇ ਇਹ ਫੇਸ ਕਰੋ ਵੀ ਕੀ ਹੈਗਾ ਸਾਰਾ।
ਇੱਕ
ਬੜੀ ਔਖੀ ਪੜ੍ਹਾਈ ਕਰ ਰਹੇ। ਕਿਹਨੇ ਕਿਹਨੇ ਧੱਕਾ ਦਿੱਤਾ ਬੀਕਾਮ ਚ? ਪੜ੍ਹਦੇ ਹੋ ਗਏ।